ਗੁਰਦੁਆਰਾ ਬ੍ਰਹਮ ਗਿਆਨੀ ਸਾਹਿਬ ਸਿੰਘ ਜੀ ਦੀ ਸਰਾਂ ਦਾ ਲੈਂਟਰ ਪਾਇਆ ਗਿਆ। ਗੁਰਦੁਆਰਾ ਸਾਹਿਬ ਸਿੰਘ ਮੋੜੇ ਕਲਾਂ ਵਿਖੇ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਦੀ ਅਗਵਾਈ ਹੇਠ ਸਰਾਂ ਦਾ ਲੈਂਟਰ ਪਾਉਣ ਦੀ ਆਰੰਭਤਾ ਸੰਤ ਬਾਬਾ ਕਿਰਪਾਲ ਸਿੰਘ ਵੱਲੋਂ ਅਰਦਾਸ ਕਰਕੇ ਕੀਤੀ ਗਈ। ਚਾਹ ਪਕੌੜਿਆਂ ਸਮੇਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਸੇਵਾਦਾਰ ਬਾਬਾ ਕੁਲਵੀਰ ਸਿੰਘ, ਬਾਬਾ ਜਗੀਰ ਸਿੰਘ, ਬਾਬਾ ਸਤਨਾਮ ਸਿੰਘ ਨਿੱਕਾ, ਬਾਬਾ ਰਤਨ ਸਿੰਘ ਵੀ ਇਸ ਮੌਕੇ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਗੁਰਦੁਆਰਾ ਸਾਹਿਬ ਸਿੰਘ ਮੋੜੇ ਕਲਾਂ ਦੀਆਂ ਹਨ, ਜਿੱਥੇ ਸੰਤ ਬਾਬਾ ਸਤਨਾਮ ਸਿੰਘ ਦੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਦੀ ਅਗਵਾਈ ਹੇਠ ਸਰਾਂ ਦਾ ਲੈਂਟਰ ਪਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ ਅਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਕਾਰ ਸੇਵਾ ਵਿੱਚ ਕਾਰ ਸੇਵਾ ਕਰ ਰਹੀਆਂ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ, ਬਾਬਾ ਕਿਰਪਾਲ ਜੀ, ਬਾਬਾ ਜਗੀਰ ਸਿੰਘ ਜੀ, ਇਹਨਾਂ ਦੀ ਅਗਵਾਈ ਹੇਠ ਲੈਂਟਰ ਬਾਬਾ ਸਾਹਿਬ ਸਿੰਘ ਜੀ ਮੌੜੇ ਕਲਾਂ ਇੱਥੇ ਇਮਾਰਤ ਦਾ ਪੈਣ ਡਿਆ ਲੈਂਟਰ ਕਮਰਿਆਂ ਦਾ। ਇਹਨਾਂ ਦੀ ਅਗਵਾਈ ਹੇਠ ਸੰਗਤ ਇਲਾਕਾ ਸਾਰਾ ਹੀ ਅਗਵਾਈ ਹੇਠ ਬਾਬਾ ਜੀ ਦੇ ਨਾਲ ਲੈਂਟਰ ਪਵਾ ਰਿਹਾ ਸੰਗਤਾਂ। ਬਹੁਤ ਇੱਕ ਉੱਤੇ ਮੰਜ਼ਿਲ ਫੇਰ ਪੈਣੀ ਹੈ ਇਹਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਮੌੜੇ ਪਿੰਡ ਆ, ਬਾਬਾ ਸਾਹਿਬ ਸਿੰਘ ਦਾ ਗੁਰਦੁਆਰਾ। ਸੰਗਤਾਂ ਲੈਂਟਰ ਪਾਉਣ ਡੀਆਂ, ਪਿੰਡਾਂ ਪਿੰਡਾਂ ਦੀਆਂ ਆਈਆਂ। ਸੌੜੀਆਂ, ਮਨ ਵਾਲਾ, ਧਰਮਕੋਟ, ਰਾਮਪੁਰਾ, ਚੱਕ, ਇਹਨਾਂ ਪਿੰਡਾਂ ਦੀ ਸੰਗਤ ਆਈ ਸੇਵਾ ਕਰਨ ਵਾਸਤੇ। ਹੋਰ ਪਿੰਡਾਂ ਦੀ ਆਈ।